ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜੇ ਇੱਕ ਭਰੇ ਦਿਨ ਨਾਲ ਇੱਕ ਡਾਕਟਰ ਇਕਬਾਲ ਜਿਹੜੇ ਕੀ ਦੇਸ਼ ਭਗਤ ਸੰਨ ਤੇ ਉਹਨਾਂ ਨੇ ਦੇਸ਼ ਦੇ ਲਈ ਇੱਕ ਗੀਤ ਲਿਖਿਆ ਕਿ ਸਾਰੇ ਜਹਾਂ ਸੇ ਅੱਛਾ ਹਿੰਦੋਸਭਾ ਮਹਾਰਾਜ ਜਿਸ ਨੂੰ ਪੜਿਆ ਜਾਂਦਾ ਹੈ ਤੇ ਉਹ ਵੱਡੇ ਹੀ ਉੱਚੀ ਸੁਰ ਵਿੱਚ ਪੜਿਆ ਜਾਂਦਾ ਹੈ ਦੇਸ਼ ਵਿੱਚ ਵੀ ਤੇ ਬਰੇ ਪਰ ਉਸ ਨੇ ਇੱਕ ਸ਼ੇਰ ਲਿਖਿਆ ਜਿਹੜਾ ਕਿ ਉਹਨੂੰ ਲਿਖਣਾ ਪਿਆ ਕਿ ਮੁਦਤੇ गुज़र ਚੁਕੀਆਂ ਹਨ ਰੰਜੋਗਾਮ ਸਹhte ਹੋਏ ਸ਼ਰਮ ਸੀ ਆਉਂਦੀ ਹੈ ਇਸ ਦੇਸ਼ ਕੋ ਆਪਣਾ ਦੇਸ਼ ਕਹਤੇ ਹੋਏ ਅੱਜ ਦੀ ਇੱਕ ਘਟਨਾ ਜਿਹੜੀ ਆ ਇਸ ਨੇ ਮੁੜ ਤੋਂ ਉਹ ਜ਼ਖਮ ਅੱਲੇ ਕਰ ਦਿੱਤੇ ਜਿਹੜੀ ਗੱਲ 84 ਦੇ ਵਿੱਚ ਨਵੰਬਰ ਨੂੰ ਜਦੋਂ ਕਾਂਗਰਸ ਦੇ ਲੋਕ ਜਿਹੜੇ ਆ ਓਹ ਸਰਦਾਰ ਦੀ ਬੇਟੀ ਜਿਹੜੀ ਆ ਮੇਨਕਾ ਗਾਂਧੀ ਉਹਨੂੰ ਸਰਦਾਰ ਦੀ ਬੇਟੀ ਗਦਾਰ ਦੀ ਬੇਟੀ ਦਾ ਨਾਂ ਲਾਇਆ ਤੇ ਸਿੱਖਾਂ ਨੂੰ ਬਦਨਾਮ ਕੀਤਾ ਹਜ਼ਾਰਾਂ ਸਿੱਖ ਜਿਹੜੇ ਆ ਕਤਲ ਕਰ ਦਿੱਤੇ ਗਏ ਜਿਹਦੇ ਸਿਰ ਦੇ ਉੱਤੇ ਦਸਤਾਰ ਸੀ ਤੇ ਅੱਜ ਇੱਕ ਬੰਗਾਲ ਦੇ ਵਿੱਚੋਂ ਇੱਕ ਖਬਰ ਆ ਰਹੀ ਹੈ ਜਿੱਥੇ ਇੱਕ ਪੁਲਿਸ ਅਫਸਰਾਂ ਜਿਹਦੇ ਸਿਰ ਦੇ ਉੱਤੇ ਦਸਤਾਰ ਹੈ ਉਸ ਨੂੰ ਖਾਲਸਤਾਨੀ ਘਪਾਲਾ ਜਿਆ ਮੈਂ ਆਪਣੀ ਗੱਲ ਨੂੰ ਕਿਸੇ ਇੱਕ ਪਾਰਟੀ ਨਾਲ ਬੰਨਣ ਦੀ ਗੱਲ ਨਹੀਂ ਕਰਾਂਗਾ ਕਿਉਂਕਿ ਜਦੋਂ ਕਿਸੇ ਇੱਕ ਪਾਰਟੀ ਦੇ ਨਾਲ ਮੈਂ ਬੰਨਾਂਗਾ ਤਾਂ ਉਸ ਗੱਲ ਦਾ ਵਜਨ ਘਟ ਜਾਏਗਾ ਮੈਂ ਇਹ ਸਮਝਦਾ ਹਾਂ ਕਿ ਕਾਂਗਰਸ ਨੇ ਵੀ ਜੋ ਕੁਝ ਕੀਤਾ ਸੀ ਤੇ ਅੱਜ ਦੇ ਸੱਤਾ ਦੇ ਬੈਠੇ ਲੋਕ ਉਹ ਵੱਡਾ ਵੱਡੋ ਵੀ ਇਹ ਕੁਝ ਹੋ ਰਿਹਾ ਤਸਵੀਰ ਇਸ ਤਰ੍ਹਾਂ ਦੀ ਦਿਖਾਈ ਦੇ ਰਹੀ ਹੈ ਮੈਨੂੰ ਯਾਦ ਹੈ ਤੇ ਨਹੀਂ ਭੁੱਲਿਆ ਕਿ ਅਰਸ਼ਦੀਪ ਨੇ ਕਹਿ ਛੱਡ ਦਿੱਤਾ ਜਿਹੜਾ ਕਿ ਖੇਡ ਦੇ ਵਿੱਚ ਇਹ ਘਟਨਾਵਾਂ ਤੇ ਉਸ ਨੂੰ ਖਾਲਸਤਾਨੀ ਜਿਹੜਾ ਐਲਾਨ ਕਰ ਦਿੱਤਾ ਗਿਆ ਇਹ ਗੱਲ ਇਕੱਲੇ ਇਹਨਾਂ ਘਟਨਾਵਾਂ ਦੀ ਨਹੀਂ ਹੈ ਇਹ ਇਹ ਹੈ ਕਿ ਦੇਸ਼ ਦੇ ਅੰਦਰ ਇੱਕ ਮਾਨਸਿਕਤਾ ਜੋ ਪਰੋਸੀ ਜਾ ਰਹੀ ਹੈ ਉਸ ਦੇ ਲਈ ਵੱਡੀ ਫਿਕਰਮੰਦੀ ਹੈ ਭਾਵੇਂ ਕਿ ਸੱਤਾ ਦੇ ਬੈਠੇ ਲੋਕਾਂ ਦੇ ਇਹ ਦਿਮਾਗ ਤੇ ਓੜਾ ਨਸ਼ਾ ਚੜਿਆ ਹੋਇਆ ਹੈ ਤੇ ਉਹ ਇਸ ਗੱਲ 'ਤੇ ਗੌਰ ਨਹੀਂ ਕਰ ਰਹੇ ਕਿਉਂਕਿ ਜੇ ਸਿੱਖਾਂ ਨੂੰ ਤੁਸੀਂ ਇਸ ਤਰ੍ਹਾਂ ਬਦਨਾਮ ਕਰੋਗੇ ਇਸ ਤਰ੍ਹਾਂ ਸਿੱਖਾਂ ਨੂੰ ਚੜਾਓਗੇ ਤਾਂ ਮੈਂ ਇਹ ਸਮਝਦਾ ਕਿ ਇਸ ਦੇਸ਼ ਦਾ ਆਜ਼ਾਦ ਮੁਲਕ ਜਿਹਨੂੰ ਵੱਡੀ ਸ਼ਕਤੀ ਉਸਾਰਨ ਲਈ ਜਾ ਰਹੇ ਹੋ ਤੁਸੀਂ ਕੀ ਇਹ ਉਹ ਸ਼ਕਤੀ ਬਣ ਜਾਵੇਗਾ ਕਿ ਇਹ ਜਿਨ੍ਹਾਂ ਨੇ ਇਸ ਦੇਸ਼ ਨੂੰ ਬੁਨਿਆਦ ਨੂੰ ਮਜ਼ਬੂਤ ਕੀਤਾ ਯਾਗ ਕਰਵਾਇਆ ਵੱਡੀਆਂ ਫਾਂਸੀਆਂ ਝੰਗੀਆਂ ਤਸ਼ੱਦਦ ਝੱਲੇ ਕੀ ਹੁਣ ਅੱਜ ਇਹਨਾਂ ਨੂੰ ਤੁਸੀਂ ਵਖਵਾਦ ਨਹੀਂ ਬਣਾਓਗੇ ਜਿਹੜਾ ਆਪਣੀ ਡਿਊਟੀ ਕਰਦਾ ਜਾਂ ਕੋਈ ਦੇਸ਼ ਦੇ ਲਈ ਖੇਡ ਖੇਡਦਾ ਤੋਂ ਇਹ ਮਾਨਸਿਕਤਾ ਗੱਲ ਸਹੀ ਦੀ ਗੱਲ ਪਹੇ ਦੀ ਆ ਗੱਲ ਈਵੈਂਟ ਦੀ ਨਹੀਂ ਆ ਗੱਲ ਤਾਂ ਇਸ ਦੇਸ਼ ਦੇ ਵਿੱਚ ਪੁਰਾਣੀ ਜਾ ਚੁਕੀ ਮਾਨਸਿਕਤਾ ਦੀ ਆ ਇਹ ਸਰਕਾਰ ਇਸ ਗੱਲ ਨੂੰ ਵਡਾਵਾ ਦੇ ਰਹੀਆਂ ਨੇ ਜੇ ਕਾਂਸਰ ਨੇ ਦਿੱਤਾ ਤਾਂ ਅੱਜ ਦਿੱਲੀ ਦੇ ਬੈਠੇ ਜਿਹੜੇ ਕਮਲ ਦਾ ਫੁੱਲ ਆ ਉਹ ਵੀ ਇਸ ਗੱਲ ਦੀ ਮਾਨਸਿਕਤਾ ਨੂੰ ਵਡਾਵਾ ਦੇ ਰਿਹਾ ਮੈਂ ਚਾਹੂੰਗਾ ਕਿ ਇਹ ਜਿਹੜੀ ਖਬਰ ਆ ਇਸ ਖਬਰ ਦੀ ਅੰਦਰ ਦੀ ਤਸਵੀਰ ਨੂੰ ਇਹ ਦਿੱਲੀ ਚ ਬੈਠੇ ਲੋਕ ਜਿਹੜੇ ਆ ਸੱਤਾ ਤੇ ਬੈਠੇ ਲੋਕ ਜਿਹੜੇ ਕਿ ਨੰਦ ਮਾਰ ਰਹੇ ਨੇ ਜਿਹੜੇ ਆਪਣੇ ਆਪ ਨੂੰ ਇੱਕ ਆਜ਼ਾਦ ਦੇਸ਼ ਦੇ ਨਾਗਰਿਕ ਤੇ ਉਸ ਦੇ ਮਾਲਕ ਬਣ ਨੂੰ ਆਪਣੇ ਨਾਰੇ ਲਾ ਰਹੇ ਨੇ ਉਹ ਇਹ ਦੇਖਣ ਕਿ ਕਿੰਨਾ ਨੇ ਯਾਦ ਕਰਾਇਆ ਕਿ ਉਹਨਾਂ ਨਾਲ ਇਹ ਕੀਤਾ ਹਸ਼ਰ ਦੇਸ਼ ਲਈ ਕਿਤੇ ਖਤਰਾ ਦਾ ਨਹੀਂ ਬਣ ਜਾਏਗਾ ਸੋ ਬਹੁਤ ਅਫਸੋਸ ਹੋਇਆ ਕਿ ਬੰਗਾਲ ਦੇ ਅੰਦਰ ਭਾਰਤੀ ਜਨਤਾ ਪਾਰਟੀ ਵੱਲੋਂ ਕੀਤੇ ਜਾ ਰਹੇ ਪ੍ਰਦਰਸ਼ਨ ਦੌਰਾਨ ਇੱਕ ਦਸਤਾਰ ਪਾਈ ਸਿਰ ਨੂੰ ਖਾਲਸਤਾਨੀ ਕਹਿ ਕੇ ਉਸ ਨੂੰ ਉਹਦੀ ਬੇਇੱਜ਼ਤੀ ਕੀਤੀ ਗਈ ਆ ਉਸਦੇ ਧਰਮ ਦਾ અપਮਾਨ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਇਹ ਇੱਕ ਕਟੜਾ ਨਹੀਂ ਆ ਇਹ ਬਹੁਤ ਵੱਡੀ ਖਤਰੇ ਦੀ ਘੰਟੀ ਆ ਇਹ ਦੇਸ਼ ਇਸ ਗੱਲ ਨੂੰ ਇਹ ਸਮਝ ਜਾਵੇਗਾ ਤੇ ਆਉਣ ਵਾਲਾ ਸਮਾਂ ਜਦੋਂ ਆਪੂ ਆ ਉਹਦਾ ਸੁਨਹਿਰਾ ਹੋਵੇਗਾ ਜੇ ਇਹ ਇਸ ਗੱਲ ਨੂੰ ਨਹੀਂ ਸੋਚਣਗੇ ਤੇ ਮੈਨੂੰ ਲੱਗਦਾ ਕਿ ਦੇਸ਼ ਦੀ ਜਿਹੜੀ ਉਹ ਪ੍ਰਭੂ ਸਤਾਵਾ ਉਹ ਉਸ ਦੇ ਉੱਤੇ ਆਉਣ ਵਾਲੇ ਸਮੇਂ ਦੇ ਅੰਦਰ ਕੋਈ ਨਾ ਕੋਈ ਧੱਬਾ ਤੇ ਕੋਈ ਨਾ ਕੋਈ ਜਿਹੜਾ ਖਤਰਾ ਮਨਰਾਉਂਦਾ ਦਿਖਾਈ ਦੇਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ